ਇਸ ਵਕਤ ਪੂਰਾ ਪੰਜਾਬ ਤੇ ਸਾਰੇ ਕਿਸਾਨ ਭੰਬਲ ਭੂਸੇ 'ਚ ਪੈ ਗਏ ਨੇ, ਦਚਿੱਤੀ 'ਚ ਪੈ ਗਏ ਨੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਬਿਆਨ ਆ ਗਿਆ ਵੀ ਅਸੀਂ ਤਾਂ ਦਿੱਲੀ ਜਾਣ ਦਾ ਸੱਦਾ ਦਿੱਤਾ ਹੀ ਨਹੀਂ, ਸਾਡਾ ਤਾਂ 13 ਤਰੀਕ ਨੂੰ ਦਿੱਲੀ ਜਾਣ ਦਾ ਸੱਦਾ ਹੀ ਨਹੀਂ। ਤੇ ਦੂਜੇ ਪਾਸੇ ਇਹ ਵੀ ਪ੍ਰਚਾਰ ਹੈ ਕਿ ਸੰਯੁਕਤ ਕਿਸਾਨ ਮੋਰਚਾ 13 ਫਰਵਰੀ ਨੂੰ ਦਿੱਲੀ ਜਾ ਰਿਹਾ ਦੁਬਾਰਾ ਮੋਰਚਾ ਲਾਉਣ। ਸੰਯੁਕਤ ਕਿਸਾਨ ਮੋਰਚਾ ਕਹਿੰਦਾ ਹੈ ਅਸੀਂ ਤਾਂ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਤੇ ਦਿੱਲੀ ਜਾਣ ਦਾ ਸੱਦਾ ਨਹੀਂ ਦਿੱਤਾ। ਤੇ ਇੱਥੇ ਲੋਕ ਜਿਹੜੇ ਉਹ ਦੁਚਿੱਤੀ 'ਚ ਹੈ। ਇਹ ਵੀ ਕਿਹਾ ਜਾ ਰਿਹਾ ਹੈ ਵੀ ਜਿਹੜੇ ਦਿੱਲੀ ਨਹੀਂ ਜਾਣਾ ਚਾਹੁੰਦੇ ਉਹ ਫਿਰ ਟਲਦੇ ਨੇ, ਉਹ ਫਿਰ ਡਰਦੇ ਨੇ, ਤਾਂ ਕਰਕੇ ਉਹ ਦੁਬਾਰਾ ਦਿੱਲੀ ਵੜਨਾ ਹੀ ਨਹੀਂ ਚਾਹੁੰਦੇ। ਆਪਾਂ ਗੱਲ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚਾ ਦੇ ਆਗੂ ਅਵਤਾਰ ਮਹਿਮਾ ਆਪਣੇ ਨਾਲ ਨੇ। ਅਵਤਾਰ ਸਿੰਘ ਜੀ, ਇਹ ਕੀ ਚੱਕਰ ਹੈ? ਇੱਕ ਪਾਸੇ ਸੰਯੁਕਤ ਮੋਰਚੇ ਦੇ ਨਾਂ ਤੇ ਦਿੱਲੀ ਜਾਣ ਦਾ 13 ਫਰਵਰੀ ਦਾ ਐਲਾਨ ਹੈ ਤੇ ਦੂਜੇ ਪਾਸੇ ਸੰਯੁਕਤ ਮੋਰਚੇ ਨੇ, ਮਤਲਬ ਤੁਸੀਂ ਐਲਾਨ ਕਰ ਦਿੱਤਾ, ਬਿਆਨ ਆ ਗਿਆ ਮੀਡੀਆ 'ਚ ਕਿ ਅਸੀਂ 13 ਫਰਵਰੀ ਨੂੰ ਦਿੱਲੀ ਜਾਣ ਦਾ ਸੱਦਾ ਨਹੀਂ ਦਿੱਤਾ। ਸੱਚ ਕੀ ਹੈ?
ਦੇਖੋ, ਤੁਹਾਡਾ ਸਾਰੇ ਸਵਾਲ ਦਾ ਮੈਂ ਜਵਾਬ ਦੇਣਾ ਚਾਹੁੰਦਾ। ਦੇਖੋ, ਪਹਿਲਾਂ ਜਦੋਂ ਆਪਾਂ ਦਿੱਲੀ ਗਏ ਸੀ, ਸੰਯੁਕਤ ਕਿਸਾਨ ਮੋਰਚਾ ਬਣਿਆ ਸੀ, ਜਦੋਂ ਜਥੇਬੰਦੀਆਂ ਅੱਡ-ਅੱਡ ਤੌਰ ਤੇ ਸੀਗੀਆਂ, ਤਾਂ ਸੰਯੁਕਤ ਕਿਸਾਨ ਮੋਰਚਾ ਬਣਨ ਤੋਂ ਲੈ ਕੇ ਤੇ ਬਣਨ ਦੀ ਪ੍ਰਕਿਰਿਆ ਦੇ ਦੌਰਾਨ ਪੰਜਾਬ ਦੇ ਵਿੱਚ ਆਪਾਂ 2-2.5 ਮਹੀਨੇ ਅੰਦੋਲਨ ਚਲਾਇਆ ਤੇ ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ 7 ਨਵੰਬਰ ਨੂੰ, 7 ਨਵੰਬਰ 2020 ਨੂੰ ਸੰਯੁਕਤ ਕਿਸਾਨ ਮੋਰਚੇ ਦਾ ਜਨਮ ਹੋਇਆ ਤੇ ਆਪਾਂ ਫਿਰ 26-27 ਨਵੰਬਰ ਨੂੰ ਦਿੱਲੀ ਗਏ। ਤਾਂ ਉਦੋਂ ਦੇਸ਼ ਦੀਆਂ ਵੱਖ-ਵੱਖ ਤਬਕਿਆਂ ਦੀਆਂ ਟ੍ਰੇਡ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ, ਨੌਜਵਾਨ, ਬੱਸਾਂ ਵਾਲੇ, ਟਰੱਕਾਂ ਵਾਲੇ, ਰੇਹੜੀਆਂ ਵਾਲੇ, ਦੁਕਾਨਾਂ ਵਾਲੇ, ਸਾਰੇ ਸਾਡੀ ਪਿੱਠ ਤੇ, ਸਾਡੀ ਹਮਾਇਤ ਤੇ ਗਏ ਤੇ ਫੇਰ ਅਸੀਂ ਅੰਦੋਲਨ ਜਿੱਤਿਆ। ਉਸ ਤੋਂ ਬਾਅਦ ਜਦੋਂ ਅੰਦੋਲਨ ਥੋੜਾ ਰੋਕ ਕੇ ਆਪਾਂ ਵਾਪਸ ਆਏ, ਤਿੰਨ ਕਾਨੂੰਨ ਰੱਦ ਹੋ ਗਏ, ਅੰਦੋਲਨ ਇੱਕ ਹਿੱਸੇ ਦਾ ਅੰਦੋਲਨ ਆਪਾਂ ਜਿੱਤ ਲਿਆ, ਤਾਂ ਸਰਕਾਰ ਨੇ ਐਮਐਸਪੀ ਦੇ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਦਿੱਤਾ, ਬੇਸ਼ੱਕ ਬਾਅਦ 'ਚ ਸਰਕਾਰ ਮੁੱਕਰ ਗਈ। ਤੇ ਬਾਅਦ ਚ ਕੋਈ ਜਥੇਬੰਦੀਆਂ ਵੀ ਅੱਡ-ਅੱਡ ਹੋਈਆਂ ਆਪੋ ਆਪਣੇ ਸੁਭਾਅ ਅਨੁਸਾਰ, ਤੇ ਆਪਾਂ ਫੇਰ ਉਹਨਾਂ ਨੂੰ ਇਕੱਠਿਆਂ ਕਰਕੇ ਅੰਦੋਲਨ ਜਿਹੜਾ ਦਿੱਲੀ ਦੇ ਖਿਲਾਫ ਸੇਧਿਤ ਕੀਤਾ। ਤੇ ਆਪਾਂ ਸਿਰਫ ਜਥੇਬੰਦੀਆਂ ਨੂੰ ਇਕੱਠਿਆਂ ਨਹੀਂ ਕੀਤਾ, ਨਾ ਸਿਰਫ ਕਿਸਾਨ ਜਥੇਬੰਦੀਆਂ ਨੂੰ ਇਕੱਠਿਆਂ ਨਹੀਂ ਕੀਤਾ, ਨਾਲ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਨੌਜਵਾਨਾਂ ਤੇ ਹੋਰ ਤਬਕਿਆਂ ਦੇ ਸਾਰੀਆਂ ਜਥੇਬੰਦੀਆਂ ਨੂੰ ਇਕੱਠਿਆਂ ਕਰਨ ਦਾ ਇੱਕ ਪ੍ਰੋਸੈਸ ਫਿਰ ਤੋਂ ਚਲਾਇਆ, ਜਿਹਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਇਕੱਠਿਆਂ ਕਰਨ ਲਈ ਤਿੰਨ ਕਮੇਟੀਆਂ ਬਣਾਈਆਂ।
ਇਹ ਗੱਲ ਤੁਸੀਂ ਜਾਰੀ ਰੱਖਿਓ, ਪਰ ਪਹਿਲਾਂ ਇਹ ਸਪਸ਼ਟ ਕਰੋ ਵੀ ਕੀ 13 ਫਰਵਰੀ ਨੂੰ ਦਿੱਲੀ ਜਾਣ ਦਾ ਸੱਦਾ ਸੰਯੁਕਤ ਮੋਰਚੇ ਦਾ ਹੈ ਜਾਂ ਨਹੀਂ ਹੈ?
ਸੰਯੁਕਤ ਕਿਸਾਨ ਮੋਰਚੇ ਦਾ, ਜਿਹਦੇ ਵਿੱਚ ਪੰਜਾਬ ਦੀਆਂ 36-37 ਜਥੇਬੰਦੀਆਂ ਨੇ, ਪੂਰੇ ਭਾਰਤ ਦੀਆਂ 400 ਤੋਂ ਵੱਧ ਜਥੇਬੰਦੀਆਂ ਨੇ, 450 ਦੇ ਕਰੀਬ ਨੇ, ਉਸ ਮੋਰਚੇ ਵੱਲੋਂ ਟ੍ਰੇਡ ਯੂਨੀਅਨ ਤੇ ਮੁਲਾਜ਼ਮਾਂ ਤੇ ਬਾਕੀ ਸਾਰੇ ਤਬਕਿਆਂ ਨਾਲ ਰਲ ਕੇ 16 ਫਰਵਰੀ ਦੇ ਭਾਰਤ ਬੰਦ ਦਾ ਸੱਦਾ ਹੈ। 26 ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਸੀ, 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਹੈ। 13 ਫਰਵਰੀ ਦਾ ਹਜੇ ਸੰਯੁਕਤ ਕਿਸਾਨ ਮੋਰਚੇ ਨੇ ਕੋਈ ਸੱਦਾ ਨਹੀਂ ਦਿੱਤਾ, ਉਹ ਕੁਝ ਜਥੇਬੰਦੀਆਂ ਵੱਲੋਂ ਆਪਣੇ ਤੌਰ ਤੇ ਸੱਦਾ ਦਿੱਤਾ ਗਿਆ ਜੀ।
ਅੱਛਾ, ਫਿਰ ਜਿਹੜੀਆਂ ਜਥੇਬੰਦੀਆਂ ਨੇ ਸੱਦਾ ਦਿੱਤਾ ਦਿੱਲੀ ਜਾਣ ਦਾ, ਇਹਦਾ ਮਤਲਬ ਇਹ ਆ ਵੀ ਉਹ ਤਾਂ ਲੜਨਾ ਚਾਹੁੰਦੀਆਂ ਨੇ ਜਾਂ ਸੈਂਟਰ ਸਰਕਾਰ ਨਾਲ ਦੁਬਾਰਾ ਟੱਕਰ ਲੈਣਾ ਚਾਹੁੰਦੀਆਂ ਨੇ, ਤੇ ਬਾਕੀ ਫਿਰ ਜਥੇਬੰਦੀਆਂ ਟਲ ਰਹੀਆਂ ਨੇ, ਡਰ ਰਹੀਆਂ ਨੇ, ਤਾਂ ਨਹੀਂ ਦਿੱਲੀ ਵੱਲ ਮੂੰਹ ਕਰਦੀਆਂ।
ਦੇਖੋ ਜੀ, ਸੈਂਟਰ ਸਰਕਾਰ ਜਿਹੜੀ ਸਰਕਾਰ ਜਾਂ ਸਟੇਟ ਇੱਕ ਵੱਡੀ ਤਾਕਤ ਹੈ ਤੇ ਉਹਦੇ ਨਾਲ ਲੜਨ ਲਈ ਓਨੀ ਵੱਡੀ ਤਾਕਤ ਹੋਣੀ ਚਾਹੀਦੀ। ਜਿਵੇਂ ਪਿਛਲੇ ਅੰਦੋਲਨ 'ਚ ਮੈਂ ਗੱਲ ਕਰ ਰਿਹਾ ਸੀ ਵੀ ਸਾਰੇ ਤਬਕਿਆਂ ਨੂੰ ਜੋੜ ਕੇ ਆਵਾ ਕੀਤੀ, ਉਸੇ ਤਰ੍ਹਾਂ ਤਾਕਤ ਵੱਡੀ ਬਣਾਉਣ ਲਈ ਜਿਹੜੀਆਂ ਇਹ ਜਥੇਬੰਦੀਆਂ ਅੱਡ ਅੱਡ ਹੋਈਆਂ, ਜਿਹ 'ਚੋਂ ਰਾਜੇਵਾਲ ਸਾਹਿਬ ਨਾਲ ਇੱਕ ਗੱਲਬਾਤ ਕਰਨ ਲਈ ਕਮੇਟੀ ਬਣਾਈ, ਪੰਨੂ ਪੰਧੇਰ ਹੋਣੀ ਉਹਨਾਂ ਨਾਲ ਗੱਲਬਾਤ ਕਰਨ ਲਈ ਕਮੇਟੀ ਬਣਾਈ, ਜਗਜੀਤ ਸਿੰਘ ਡੱਲੇਵਾਲ ਹੋਣਾ ਨਾਲ ਬਣਾਈ। ਨਾਲ ਦੀ ਨਾਲ ਜਿਹੜੀਆਂ ਮਜ਼ਦੂਰਾਂ ਤੇ ਮੁਲਾਜ਼ਮਾਂ ਦੀ ਜਥੇਬੰਦੀਆਂ ਨੇ, ਉਹਨਾਂ ਦੇ ਨਾਲ ਸਾਂਝੀਆਂ ਕਨਵੈਨਸ਼ਨਾਂ ਕੀਤੀਆਂ ਗਈਆਂ ਵੀ ਤਾਕਤ ਜਿਹੜੀ ਵੱਡੀ ਬਣਾਈ ਜਾ ਸਕੇ। ਮਜ਼ਦੂਰ ਮੁਲਾਜ਼ਮ ਸਾਰੇ ਤਬਕੇ ਨਾਲ ਆ ਗਏ। ਰਾਜੇਵਾਲ ਸਾਹਿਬ ਨੇ ਸੰਯੁਕਤ ਕਿਸਾਨ ਮੋਰਚੇ ਦੇ 9 ਨਿਕਾਤੀ ਪ੍ਰੋਗਰਾਮ ਨੂੰ ਮੰਨ ਕੇ ਨਾਲ ਆ ਗਏ। ਪੰਨੂ ਪੰਧੇਰ ਹੋਣਾ ਨਾਲ ਗੱਲ ਚੱਲਦੀ ਰਹੀ ਤੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰਨ ਵਾਸਤੇ ਕਮੇਟੀ ਬਣਾਈ, ਜਿਹਨੂੰ ਉਹਨਾਂ ਨੇ ਟਾਈਮ ਹੀ ਨਹੀਂ ਦਿੱਤਾ। ਔਰ ਅਸੀਂ ਖੁਦ ਵੀ ਉਹਨਾਂ ਦੇ ਘਰ ਤੱਕ ਘਰ ਜਾ ਕੇ ਗੱਲਬਾਤ ਕੀਤੀ ਵੀ ਆਪਾਂ ਇਕੱਠੇ ਹੋਈਏ, ਪਰ ਉਹਨਾਂ ਨੇ ਕੋਰੀ ਨਾ ਕਰ ਦਿੱਤੀ। ਹੁਣ ਉਹਨਾਂ ਨੇ ਟੀਵੀ ਦੇ ਮੀਡੀਆ ਦੇ ਵਿੱਚ ਵੀ ਤੇ ਬਰਨਾਲੇ ਜਿਹੜੀ ਵੱਡੀ ਰੈਲੀ ਕੀਤੀ ਆ, ਉਹਦੇ ਵਿੱਚ ਸਪਸ਼ਟ ਉਹਨਾਂ ਨੇ ਕਹਿਤਾ ਵੀ ਅਸੀਂ ਦੂਜਿਆਂ ਨਾਲ ਹਾਲੇ ਏਕਤਾ ਨਹੀਂ ਕਰਨੀ, ਅਸੀਂ ਇਕੱਲੇ ਦਿੱਲੀ ਜਾਵਾਂਗੇ। ਸੋ ਅਜਿਹੇ ਵਿੱਚ ਲੋੜ ਤਾਂ ਇਹ ਬਣਦੀ ਆ ਕਿ ਜਿਵੇਂ ਪਹਿਲਾਂ ਸਾਰੇ ਤਬਕਿਆਂ ਦੀਆਂ ਜਥੇਬੰਦੀਆਂ ਸਾਡੀ ਸਪੋਰਟ ਤੇ ਗਈਆਂ, ਉਵੇਂ ਹੁਣ ਸਾਰੇ ਤਬਕਿਆਂ ਦੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸਲਾਹ ਕਰਕੇ ਸਾਰੀ ਤਾਕਤ ਨੂੰ ਇਕਜੁੱਟ ਕਰਕੇ ਵੱਡੀ ਤਾਕਤ ਜਿਹੜੀ ਕੇਂਦਰ ਸਰਕਾਰ ਆ, ਜਿਹੜੀ WTO ਤੇ ਕਾਰਪੋਰੇਟਾਂ ਦੀ ਨੀਤੀ ਨੂੰ ਲਾਗੂ ਕਰਦੀ, ਉਹਦੇ ਖਿਲਾਫ ਲੜਿਆ ਜਾਂਦਾ, ਜਿਹਦੀਆਂ ਅਸੀਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਔਰ ਕਰ ਰਹੇ ਹਾਂ, ਜਿਹਦੇ ਕਰਕੇ ਸਾਰਿਆਂ ਨੂੰ ਇਕੱਠਾ ਕਰਕੇ 16 ਫਰਵਰੀ ਦਾ ਭਾਰਤ ਬੰਦ ਕਰ ਰਹੇ ਹਾਂ। ਪਰ ਗੈਰ ਰਾਜਨੀਤਿਕ ਆਪਣੇ ਆਪ ਨੂੰ ਕਹਿਣ ਵਾਲੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੇ ਏਕਤਾ ਕਰਨ ਤੋਂ ਨਾ ਕਰ ਦਿੱਤੀ ਆ। ਸੋ ਜਿਹੜੀ ਗੱਲ ਹੈ ਵੀ ਟਲ ਰਹੇ ਆ, ਟਲ ਬਿਲਕੁਲ ਨਹੀਂ ਹੈ। ਲਗਾਤਾਰ 26 ਜਨਵਰੀ ਨੂੰ ਮਾਰਚ ਕੀਤੇ ਨੇ, ਉਸ ਤੋਂ ਪਹਿਲਾਂ ਰਾਜਧਾਨੀਆਂ 'ਚ ਧਰਨੇ ਦਿੱਤੇ ਨੇ। ਹੁਣ ਤਾਕਤ ਨੂੰ ਹੋਰ ਵੱਡੀ ਕਰਕੇ ਉਸ ਖੂੰਖਾਰ ਤਾਕਤ ਦੇ ਨਾਲ ਲੜਨ ਜਾ ਰਹੇ ਆ, ਜਿਹੜੀ ਕਹਿੰਦੇ ਵੀ ਅਸੀਂ ਨੀਤੀਆਂ ਬਣਾ ਦਿੰਦੇ, ਪਿੱਛੇ ਨਹੀਂ ਹਟਦੇ। ਪਹਿਲਾਂ ਵੀ ਜਦੋਂ ਪਿੱਛੇ ਹਟਾਇਆ ਸੀ, ਇਕੱਲੇ ਕਿਸਾਨਾਂ ਨੇ ਲੜਾਈ ਨਹੀਂ ਜਿੱਤੀ, ਸਾਰੇ ਤਬਕਿਆਂ ਦੇ ਲੋਕ ਨਾਲ ਆਏ ਤਾਂ ਜਿੱਤੀ ਗਈ। ਹੁਣ ਵੀ ਸਾਰੇ ਤਬਕਿਆਂ ਦੇ ਲੋਕਾਂ ਨੂੰ ਨਾਲ ਲੈਣਾ ਜ਼ਰੂਰੀ ਹੈ, ਉਹ ਨਾਲ ਲੈ ਰਹੇ ਆ। 16 ਨੂੰ ਬੰਦ ਕਰ ਰਹੇ ਆ ਤੇ ਉਸ ਤੋਂ ਬਾਅਦ ਦਿੱਲੀ ਵੱਲ ਜਿਹੜਾ ਧਾਵਾ ਬੋਲਾਂਗੇ ਜੀ।
ਨਹੀਂ, ਪਰ ਉਧਰੋਂ ਇਹ ਵੀ ਬਿਆਨ ਆ ਰਿਹਾ ਵੀ ਵੇਖੋ, ਜਦੋਂ ਇਹ ਦਿੱਲੀਓਂ ਉੱਠੇ ਨੇ ਤਾਂ ਸੰਯੁਕਤ ਮੋਰਚੇ ਵਾਲੀਆਂ ਕਈ ਜਥੇਬੰਦੀਆਂ ਨੇ ਅੰਦੋਲਨ ਵੇਚਿਆ ਤੇ ਇਸੇ ਕਰਕੇ ਹੁਣ ਇਹ ਦੁਬਾਰਾ ਦਿੱਲੀ ਜਾਣੋਂ ਟਲ ਰਹੇ ਨੇ ਤੇ ਇਹਨਾਂ ਦੇ ਅੰਦੋਲਨ ਵੇਚਣ ਕਰਕੇ ਹੀ ਕੇਂਦਰ ਨੇ ਮੰਗਾਂ ਜਿਹੜੀਆਂ ਉਹ ਲਾਗੂ ਵੀ ਨਹੀਂ ਕੀਤੀਆਂ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅੰਦੋਲਨ ਵੇਚਿਆ ਨਹੀਂ ਗਿਆ। ਜਿਹੜਾ ਵੀ ਆਗੂ ਇਹ, ਜਿਹੜਾ ਵੀ ਬੰਦਾ ਇਹ ਗੱਲ ਕਹਿੰਦਾ ਅੰਦੋਲਨ ਵੇਚਿਆ, ਖਾਸ ਕਰਕੇ ਉਹ ਜਿਹੜਾ ਕਿਸਾਨ ਜਥੇਬੰਦੀ ਦਾ ਕੋਈ ਆਗੂ ਕਹਿੰਦਾ, ਉਹਨੂੰ ਇਸ ਗੱਲ ਤੇ ਇਹ ਸਮਝਣਾ ਚਾਹੀਦਾ ਵੀ ਹੁਣ ਤੱਕ ਤੁਸੀਂ 2 ਸਾਲਾਂ ਤੋਂ ਗਲਾਂ 'ਚ ਹਾਰ ਪਵਾ ਰਹੇ ਹੋ ਕਿ ਅੰਦੋਲਨ ਜਿੱਤਿਆ ਗਿਆ, ਅੰਦੋਲਨ ਜਿੱਤਿਆ ਗਿਆ, ਤੇ ਫਿਰ ਵੇਚੇ ਵਾਲੀ ਗੱਲ ਕਿਵੇਂ ਹੋ ਗਈ? 3000 ਕਰੋੜ ਦੀਆਂ ਗੱਲਾਂ ਜਾਂ ਜੋ ਵੀ ਭੰਬਲ ਭੂਸਾ ਕਿਸਾਨਾਂ ਜਾਂ ਕਿਸਾਨ ਲੀਡਰਸ਼ਿਪ ਦੇ ਖਿਲਾਫ ਪਾਇਆ ਜਾ ਰਿਹਾ। ਅੰਦੋਲਨ ਜਿੱਤਿਆ ਗਿਆ, ਸਾਰੇ ਜਿੱਤ ਕੇ ਵਾਪਸ ਮੁੜੇ ਆ। ਜਿਹੜੀ ਗੱਲ ਕਹਿੰਦੇ ਵੀ ਦੁਬਾਰਾ ਮੂੰਹ ਨਹੀਂ ਕਰ ਰਹੇ ਉਧਰ ਨੂੰ, ਵੇਖੋ ਦੁਬਾਰਾ ਲੜਾਈ ਲੜਨ ਲਈ ਓਨੀ ਵੱਡੀ ਤਾਕਤ ਚਾਹੀਦੀ ਹੈ, ਉਹ ਤਾਕਤ ਬਣਾਉਣ ਲਈ ਲੜ ਰਹੇ ਆ। ਜਿਹੜੀ ਇਹ ਗੱਲ ਕਹਿੰਦੇ ਵੀ ਇਹਨਾਂ ਨੂੰ ਉੱਠਣਾ ਨਹੀਂ ਚਾਹੀਦਾ ਸੀ, ਇਹ ਆ ਗਏ ਤੇ ਇਹ ਜਿਹੜਾ ਹੁਣ ਲੜ ਨਹੀਂ ਰਹੇ ਤਾਂ ਮੁੱਕਰ ਗਏ, ਤਾਂ ਨਹੀਂ ਮੁੱਕਰ ਗਏ। ਆਜ਼ਾਦ ਜੀ, ਬਹੁਤ ਅਨੇਕਾਂ ਉਦਾਹਰਨਾਂ ਨੇ, ਪਰ ਮੈਂ ਪੰਜਾਬ ਵਾਸੀ ਹੋਣ ਕਰਕੇ, ਸਿੱਖ ਹੋਣ ਕਰਕੇ ਉਦਾਹਰਨ
ਉਹ ਇਹ ਕਹਿੰਦੇ ਨੇ ਨਾ ਕਿ ਮੋਦੀ ਸਰਕਾਰ ਨੇ ਮੰਗਾਂ ਮੰਨ ਕੇ ਲਾਗੂ ਤਾਂ ਨਹੀਂ ਕੀਤੀਆਂ, ਉਹ ਤਾਂ ਬਦਲ ਗਈ ਕਿਉਂਕਿ ਇਹ ਉੱਥੋਂ ਵਿਕ ਕੇ ਉੱਠੇ ਸੀ।
ਜੇ ਵਿਕ ਕੇ ਉੱਠੇ ਹੁੰਦੇ ਤਾਂ ਫਿਰ ਉਹਨਾਂ ਨੂੰ ਤਿੰਨ ਕਾਨੂੰਨ ਰੱਦ ਕਰਨ ਦੀ ਕੀ ਲੋੜ ਸੀ? ਜਿਵੇਂ ਕਹਿੰਦੇ ਨਾ, ਜਿਹੜੇ ਹੱਥਾਂ ਨਾਲ ਬਣਾਇਆ ਉਸੇ ਨਾਲ ਹੀ ਢਾਉਣਾ ਪੈ ਗਿਆ। ਜਿਹੜੀ ਸੰਸਦ ਦੇ ਵਿੱਚ ਉਹ ਕਾਨੂੰਨ ਬਣਾਏ ਸੀ, ਪਾਸ ਕੀਤੇ ਸੀ, ਉਸੇ ਹੀ ਸੰਸਦ ਦੇ ਵਿੱਚ ਉਹ ਤਿੰਨੇ ਕਾਨੂੰਨ ਰੱਦ ਕਰਵਾ ਕੇ ਉੱਠੇ ਆ। ਸਰਕਾਰ ਮੁੱਕਰ ਜਾਂਦੀਆਂ ਨੇ। ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਸਾਂ, ਸਾਡੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਦਸਵੇਂ ਪਾਤਸ਼ਾਹ ਨੇ, ਉਹਨਾਂ ਨੇ ਜਦੋਂ ਆਨੰਦਪੁਰ ਦੇ ਕਿਲ੍ਹੇ 'ਚ ਘੇਰਾ ਪਿਆ ਹੋਇਆ ਸੀਗਾ, ਉਹਨਾਂ ਨੂੰ ਹਰਾ ਨਹੀਂ ਸਕੀਆਂ ਮੁਗਲ ਫੌਜਾਂ ਤੇ ਪਹਾੜੀ ਰਾਜੇ, ਤਾਂ ਉਹਨਾਂ ਨੇ ਕੁਰਾਨ ਦੀ ਸਹੁੰ ਖਾਧੀ। ਮੁਗਲ ਫੌਜਾਂ ਨੇ ਕੁਰਾਨ ਦੀ ਸਹੁੰ ਖਾਧੀ, ਦੂਜਿਆਂ ਨੇ ਆਟੇ ਦੀ ਗਊ ਬਣਾ ਕੇ ਸਹੁੰ ਖਾਧੀ ਵੀ ਇੱਕ ਵਾਰੀ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਪਰ ਸਰਕਾਰ ਸੀ, ਸਟੇਟ ਸੀ, ਉਹਨਾਂ ਨੇ ਜਿਹੜਾ ਆਪਦਾ ਵਾਅਦਾ ਤੋੜਿਆ ਤੇ ਹਮਲਾ ਕੀਤਾ, ਗੁਰੂ ਸਾਹਿਬ ਦਾ ਪਰਿਵਾਰ ਸ਼ਹੀਦ ਕੀਤਾ। ਬਿਲਕੁਲ ਜਿਹੜੀ ਸਰਕਾਰ ਦੀ ਫਿਤਰਤ ਹੁੰਦੀ ਆ, ਉਹਨੇ ਸਾਡੇ ਲੋਕਾਂ ਨਾਲ, ਲੋਕ ਜਿਹੜੇ ਗੁਰੂ ਸਾਹਿਬ ਨੇ ਲੋਕਾਂ ਨੂੰ ਸਾਰੀ ਤਾਕਤ ਦਿੱਤੀ ਹੈ ਨਾ, ਵੀ ਲੋਕ ਜਿਹੜੇ ਨੇ ਉਹ ਵੱਡੇ ਹੁੰਦੇ ਨੇ। ਲੋਕਾਂ ਨੂੰ ਸਾਰਾ ਕਿਹਾ ਵੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਹ ਸੋ ਗਰੀਬ ਕਰੋੜ ਪਰੇ ਹੈਂ। ਤਾਂ ਲੋਕਾਂ ਦੇ ਨਾਲ ਇੱਥੋਂ ਦੀ ਸਰਕਾਰ ਨੇ ਫਿਰ ਇੱਕ ਲਿਖਤੀ ਵਾਅਦਾ ਕੀਤਾ ਵੀ ਅਸੀਂ ਤਿੰਨ ਕਾਨੂੰਨ ਰੱਦ ਕਰਤੇ ਨੇ, ਤੁਸੀਂ ਅੰਦੋਲਨ ਹੁਣ ਸਮਾਪਤ ਕਰ ਦਿਓ। ਆਹ ਅਸੀਂ ਲਿਖਤੀ ਆਪਦੀ ਲੈਟਰ ਪੈਡ ਤੇ ਦੇ ਰਹੇ, ਅਸੀਂ ਆਹ ਕਾਨੂੰਨ ਬਣਾਵਾਂਗੇ। ਤੇ ਜਿਵੇਂ ਉਦੋਂ ਉਹ ਮੁੱਕਰੇ ਸੀ, ਉਵੇਂ ਹੀ ਹੁਣ ਗੁਰੂ ਦੀ ਸੰਗਤ ਦੇ ਨਾਲ ਜਿਹੜੀ ਹੁਣ ਦੀ ਹਕੂਮਤ ਹੈ ਉਹ ਮੁੱਕਰੀ ਆ। ਤੇ ਪਰ ਲੜਾਈ ਉਦੋਂ ਵੀ ਚੱਲੀ ਸੀ, ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਲੋਕ ਇਕੱਠੇ ਹੋਏ ਸੀ ਵੱਡੇ ਪੱਧਰ ਤੇ, ਉਹ ਧਾਰਮਿਕ ਤੌਰ ਤੇ ਨਹੀਂ, ਉਹਨਾਂ ਨੇ ਕਿਹਾ ਸੀ ਆਓ ਲੜੀਏ ਸੱਤਾ ਦੇ ਖਿਲਾਫ। ਤਾਂ ਜਿੰਨੇ ਵੀ ਸੱਤਾ ਦੇ ਸਤਾਏ ਲੋਕ ਸੀ ਉਹ ਇਕੱਠੇ ਹੋਏ ਤੇ ਲੜੇ। ਅਸੀਂ ਵੀ ਤਮਾਮ ਉਹ ਸੱਤਾ ਦੇ ਸਤਾਏ ਲੋਕ, ਸਿਰਫ ਇਕੱਲੇ ਕਿਸਾਨ ਨਹੀਂ, ਜਿਹੜੇ ਸਤਾਏ ਲੋਕ ਨੇ, ਜਿਨ੍ਹਾਂ ਦੇ ਖਿਲਾਫ ਚਾਰ ਲੇਬਰ ਕੋਡ ਬਣਾ ਦਿੱਤੇ ਗਏ, ਜਿਹੜੇ ਬੁੱਧੀਜੀਵੀ ਨੌਜਵਾਨ ਜੇਲ੍ਹਾਂ 'ਚ ਬੰਦ ਕਰ ਦਿੱਤੇ ਗਏ, ਉਹਨਾਂ ਸਾਰਿਆਂ ਦੀ ਲੜਾਈ ਨੂੰ ਲੜਨ ਲਈ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਫਿਰ ਅਸੀਂ ਦਿੱਲੀ ਦੇ ਖਿਲਾਫ ਲੜ ਰਹੇ ਹਾਂ ਤੇ ਅਵੱਸ਼ ਜਿਹੜੀ ਜਿੱਤ ਉਹ ਸਾਡੀ ਲੋਕਾਂ ਦੀ ਹੋਵੇਗੀ ਜੀ।
ਅੱਛਾ, ਇਹ ਲੜਾਈ ਜਿਹੜੀ ਤੁਸੀਂ ਲੜ ਰਹੇ ਹੋ, ਇਹ ਕਿਸ ਰਣਨੀਤੀ ਨਾਲ ਤੇ ਕਿਹੜੀ ਤਿਆਰੀ ਨਾਲ ਜਿੱਤੀ ਜਾ ਸਕਦੀ ਹੈ?
ਦੇਖੋ ਜੀ, ਸਰਕਾਰਾਂ ਦੇ ਖਿਲਾਫ ਲੜਾਈ ਜਿੰਨੀ ਵੱਡੀ ਤੇ ਜਨਤਕ ਹੋਵੇਗੀ, ਉਸੇ ਹੀ ਤਰੀਕੇ ਨਾਲ ਲੜੀ ਜਾ ਸਕਦੀ ਆ। ਜਦੋਂ ਦਿੱਲੀ ਦੇ ਖਿਲਾਫ ਪਹਿਲਾਂ ਲੜੇ ਸਾਂ, ਉਹ ਕਹਿੰਦੇ ਸੀ ਤਾਂ ਮੁੱਠੀ ਭਰ ਕਿਸਾਨਾਂ ਦਾ ਅੰਦੋਲਨ ਹੈ। ਜਦੋਂ ਸਾਰਾ ਪੰਜਾਬ ਖੜ੍ਹ ਗਿਆ, ਕਹਿਣ ਲੱਗ ਪਏ ਇੱਕ ਸੂਬੇ ਦਾ ਅੰਦੋਲਨ ਹੈ। ਜਦੋਂ ਨਾਲ ਹਰਿਆਣਾ ਆ ਗਿਆ, ਕਹਿੰਦੇ ਪੰਜਾਬ ਹਰਿਆਣੇ ਦਾ ਅੰਦੋਲਨ ਆ। ਉਸ ਤੋਂ ਅੱਗੇ ਜਦੋਂ ਵੱਖ-ਵੱਖ ਸੂਬਿਆਂ 'ਚ ਅੰਦੋਲਨ ਫੈਲਦਾ ਗਿਆ, ਤਾਂ ਉਹਨਾਂ ਨੂੰ ਲੱਗਿਆ ਵੀ ਹੁਣ ਸਾਰਿਆਂ ਦਾ ਅੰਦੋਲਨ ਆ, ਹੁਣ ਸਾਨੂੰ ਕਾਨੂੰਨ ਵਾਪਸ ਲੈਣੇ ਪੈਣੇ ਆ। ਜਦੋਂ ਲਖੀਮਪੁਰ ਖੀਰੀ ਵਾਲਾ ਘਟਨਾਕ੍ਰਮ ਵਾਪਰ ਚੁੱਕਿਆ ਸੀ। ਹੁਣ ਵੀ ਜੇਕਰ ਲੜਾਈ ਜਿੱਤਣੀ ਆ, ਤਾਂ ਉਹ ਤਮਾਮ ਲੋਕ ਜਿਹੜੇ, ਜੇ ਕਿਸਾਨਾਂ ਤੇ ਹਮਲਾ ਹੋਵੇ ਤੇ ਮਜ਼ਦੂਰ ਨਾਲ ਖੜਨ, ਜੇ ਮਜ਼ਦੂਰਾਂ ਤੇ ਹਮਲਾ ਹੋਵੇ ਤੇ ਮੁਲਾਜ਼ਮ ਨਾਲ ਖੜਨ, ਜੇ ਮੁਲਾਜ਼ਮਾਂ ਤੇ ਹਮਲਾ ਹੋਵੇ ਤਾਂ ਬੁੱਧੀਜੀਵੀ ਨੌਜਵਾਨ ਵਿਦਿਆਰਥੀ ਨਾਲ ਖੜਨ। ਇਸ ਲਈ ਸਾਰਿਆਂ ਦੀ ਸਾਂਝੀ ਵੱਡਾ ਵਿਸ਼ਾਲ ਮੋਰਚਾ ਬਣਾ ਕੇ ਲੜਾਈ ਲੜ ਕੇ ਹੀ ਸਰਕਾਰ ਨੂੰ ਝੁਕਾ ਕੇ ਲੋਕਾਂ ਦੇ ਪੱਖ ਦੇ ਕਾਨੂੰਨ ਬਣਾਏ ਜਾ ਸਕਦੇ।
ਲਾਸਟ ਪ੍ਰਸ਼ਨ ਹੈ ਮੇਰਾ ਕਿ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਸੰਯੁਕਤ ਮੋਰਚੇ ਦੀਆਂ 36-37 ਜਥੇਬੰਦੀਆਂ 13 ਤਰੀਕ ਨੂੰ ਦਿੱਲੀ ਨਹੀਂ ਜਾ ਰਹੀਆਂ, ਤੇ ਜਿਹੜੀਆਂ ਕੁਝ ਜਾ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਕੁਝ ਕੁ ਦੇ ਜਾਣ ਦੇ ਨਾਲ ਫਾਇਦਾ ਹੋਊਗਾ ਕਿ ਨੁਕਸਾਨ ਹੋ ਸਕਦਾ ਹੈ?
ਦੇਖੋ ਜੀ, ਜੇ ਫਾਇਦਾ ਹੋ ਜਾਵੇ ਤਾਂ ਚੰਗੀ ਗੱਲ, ਅਸੀਂ welcome ਕਰਾਂਗੇ, ਪਰ ਏਕਤਾ ਤੋਂ ਬਿਨਾ, ਵਿਸ਼ਾਲ ਏਕਤਾ ਤੋਂ ਬਿਨਾ ਫਾਇਦਾ ਹੋਣਾ ਅਸੰਭਵ ਹੈ, ਜਿਸ ਤਰ੍ਹਾਂ ਦਾ ਮੋਦੀ ਸਰਕਾਰ ਦਾ ਮੂਡ ਹੈ। ਸੋ ਸਾਨੂੰ ਲੱਗਦਾ ਕਿ ਜੇਕਰ ਮੇਨਲੀ ਜੇਕਰ ਅਸੀਂ ਅੱਡ ਅੱਡ ਦੋ ਸੱਦੇ ਦਿੱਤੇ ਹੋਏ ਨੇ, ਉਹਨਾਂ ਨੇ ਵੱਖਰਾ ਸੱਦਾ ਦਿੱਤਾ, ਕੁਝ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰਾ ਏਕਤਾ ਕਰਨ ਦੀ ਕੋਸ਼ਿਸ਼ ਉਹਨਾਂ ਨੇ ਨਹੀਂ ਕੀਤੀ ਜਾਂ ਏਕਤਾ ਤੋਂ ਟਾਲਾ ਵੱਟ ਰਹੇ ਨੇ, ਉਹਦੇ ਨਾਲ ਕਿਸਾਨਾਂ ਦੇ ਅੰਦਰ ਭੰਬਲ ਭੂਸਾ, ਬੇਚੈਨੀ ਫੈਲ ਰਹੀ ਆ। ਔਰ ਜੇਕਰ ਕੋਈ ਨੁਕਸਾਨ ਹੁੰਦਾ ਤਾਂ ਇਹ ਜਿਹੜੀ ਗੱਲ ਅੱਗੇ ਬਣੀ ਸੀ ਵੀ ਵੱਡੀ ਤਾਕਤ ਨਾਲ ਦਿੱਲੀ ਗਏ ਚਲੇ, ਤੇ ਫਿਰ ਇਹ ਵੀ ਇੱਕ ਗੱਲ ਫੈਲਾਈ ਗਈ ਸੀ ਵੀ ਹੁਣ ਦੁਬਾਰਾ ਤੁਹਾਨੂੰ ਦਿੱਲੀ ਪਹੁੰਚਣ ਨਹੀਂ ਦਿੱਤਾ ਜਾਣਾ। ਜੇ ਤਾਕਤ ਘੱਟ ਰਹਿ ਗਈ, ਦਿੱਲੀ ਨਾ ਪਹੁੰਚ ਸਕੇ, ਤਾਂ ਕਿਸਾਨ ਅੰਦੋਲਨ ਦੀ ਜਿਹੜੀ ਬਣੀ ਬਣਾਈ ਪੈਠ ਆ, ਉਹਨੂੰ ਵੱਡਾ ਨੁਕਸਾਨ ਵੱਜੂਗਾ, ਵੱਡੀ ਸੱਟ ਵੱਜੂਗੀ। ਔਰ ਇੱਕ ਵਾਰੀ ਇਹ ਜਾਊਗਾ ਵੀ ਕਿਸਾਨ ਜਿਹੜੇ ਹੁਣ ਉਹਨਾਂ ਕਿਸਾਨਾਂ 'ਚ ਤਾਕਤ ਨਹੀਂ ਰਹੀ ਤੇ ਉਹ ਹਾਰ ਗਏ ਜਾਂ ਉਹ ਹਾਰਨ ਦੀ ਕਗਾਰ ਤੇ ਚਲੇ ਗਏ ਜਾਂ ਇਹਨਾਂ ਦੀ ਹੁਣ ਕੋਈ ਸੁਣਦਾ ਨਹੀਂ। ਸੋ ਇਹਦੇ ਨਾਲ ਵੱਡਾ ਨੁਕਸਾਨ ਹੋਣਾ। ਸੋ ਲੋੜ ਇਹੀ ਆ ਵੀ ਇਕਜੁੱਟ ਹੋ ਕੇ ਸਾਰੀ ਤਾਕਤ ਨੂੰ ਇਕੱਠਿਆਂ ਕਰਕੇ ਦਿੱਲੀ ਤੇ ਧਾਵਾ ਬੋਲਿਆ ਜਾਵੇ।
ਮਿੱਤਰੋ, ਤੁਸੀਂ ਸੁਣਿਆ, ਦੋ ਸੱਦੇ ਨੇ, ਕਿਹੜੇ ਸੱਦੇ ਦੀ ਕੀ ਸੱਚਾਈ ਹੈ, ਅਵਤਾਰ ਮਹਿਮੇ ਹੋਰਾਂ ਨੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਤੋਂ ਬਾਅਦ ਆਪਾਂ ਜਿਹੜੇ ਜਗਜੀਤ ਸਿੰਘ ਡੱਲੇਵਾਲ ਜਾਂ ਜਿਹੜੀਆਂ ਜਥੇਬੰਦੀਆਂ ਦਿੱਲੀ ਜਾ ਰਹੀਆਂ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਹੁਤ ਸ਼ੁਕਰੀਆ, ਮਿਹਰਬਾਨੀ।